ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਰਾੜਾ ਸਾਹਿਬ। ਇੱਥੋਂ ਦੇ ਸੰਤ ਮਹਾਂਪੁਰਖ ਸੰਤ ਬਾਬਾ ਬਲਜਿੰਦਰ ਸਿੰਘ ਜੀ ਜੋ ਚੜ੍ਹਾਈ ਕਰ ਗਏ ਸੀ, ਚੋਲਾ ਛੱਡ ਗਏ ਸੀ। ਅੱਜ ਉਹਨਾਂ ਦੀ ਜੋ ਉਹਨਾਂ ਦਾ ਅੱਜ ਅੰਤਿਮ ਸੰਸਕਾਰ ਹੈ ਜੀ, ਤੁਹਾਨੂੰ ਦਿਖਾਵਾਂਗੇ ਜੀ। ਸੰਗਤਾਂ ਦੇ ਦਰਸ਼ਨ ਕਰਾ ਰਹੇ ਹਾਂ ਤੇ ਇੱਥੇ ਜੋ ਸੰਗਤਾਂ ਪਹੁੰਚੀਆਂ, ਸੰਗਤਾਂ ਦਾ ਜੋ ਹੜ੍ਹ ਆਇਆ ਹੋਇਆ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਲਾਈਵ ਤਸਵੀਰਾਂ, ਤੇ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਮਹਾਂਪੁਰਖਾਂ ਦਾ ਜੋ ਅੰਤਿਮ ਸੰਸਕਾਰ ਆ, ਥੋੜੀ ਹੀ ਦੇਰ ਬਾਅਦ ਜੋ ਕੀਤਾ ਜਾਣਾ ਹੈ ਤੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ।
ਇਹ ਵਧਾਉਂਦਾ ਹੈ ਨਾ ਉਹਨਾਂ ਭਾਵੇਂ ਇਹ ਸੰਪਰਦਾ ਦੇ ਵਿੱਚ ਇੱਕ ਤੋਂ ਇੱਕ ਚੜ੍ਹਾਈਆਂ
ਸੰਗਤ ਦੂਰੋਂ ਦੂਰੋਂ, ਮੀਂਹ ਦੇ ਵਿੱਚ ਵੀ ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਸੰਤਾਂ ਦੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ।
ਦੀ ਵਰਤਦੀ ਹੈ, ਉਹਨਾਂ ਦਾ ਆਪਣਾ ਸਥਾਨ ਹੈ। ਕਲਾ ਉਹਨਾਂ ਦੀ ਵਰਤਦੀ ਹੈ। ਜੋ ਜੋ ਵੀ ਮਹਾਂਪੁਰਖ ਇਸ ਜ਼ਿੰਮੇਵਾਰੀ ਦੇ ਵਿੱਚ ਆਏ, ਇਸ ਨੂੰ ਅੱਗੇ ਵਧਾਇਆ, ਹੁਣ ਵੀ ਇਸੇ ਤਰ੍ਹਾਂ ਮਹਾਰਾਜ ਜੀ ਆਪਣੀ ਕਲਾ ਵਰਤਾਉਣਗੇ, ਜਿਸ ਵੀ ਸੇਵਾਦਾਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਸ ਦੀ ਸੇਵਾ ਲੈਣਗੇ। ਪਿਆਰ ਦਾ ਸਮਾਂ ਹੈ, ਪਿਆਰ ਦੇ ਨਾਲ ਭਾਈ ਸਭ ਨੇ ਜਤਨ ਕਰਨਾ, ਗੁਰਬਾਣੀ ਪੜ੍ਹਨੀ ਹੈ। ਮਹਾਂਪੁਰਸ਼ਾਂ ਦੇ ਨਾਲ ਸਭ ਦਾ ਹੀ ਪ੍ਰੇਮ ਹੈ। ਆਈਆਂ ਹੋਈਆਂ ਸੰਗਤਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ।
ਸੰਤ ਮਹਾਂਪੁਰਖ, ਸੰਪਰਦਾਵਾਂ ਦੇ ਮੁਖੀ ਸਾਹਿਬਾਨ, ਟਕਸਾਲਾਂ ਦੇ ਮੁਖੀ ਸਾਹਿਬਾਨ, ਆਪਾਂ ਬਗੈਰ ਨਿਭਾਈ ਜਾਏਗੀ। ਆਪਾਂ ਬਿਲਕੁਲ ਨਹੀਂ ਕਾਹਲੀ ਕਰਨੀ, ਰਸਤੇ ਵਿੱਚ ਨਹੀਂ ਖੜਨਾ, ਅੱਗੇ ਹੋਣ ਦੀ ਕੋਸ਼ਿਸ਼ ਨਹੀਂ ਕਰਨੀ। ਆਪ ਜੀ ਦੇ ਸਾਰਿਆਂ ਦੇ ਮਨਾਂ ਦੇ।
ਨਾਨਕ ਧੰਨ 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 ਜਨ ਪਾਏ ਨਾਨਕ ਧੰਨ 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 ਜਨ। ਆਪ।
ਮਹਾਨ ਬਾਬਾ ਬਲਜਿੰਦਰ ਸਿੰਘ ਜੀ ਸਾਨੂੰ ਦਰਸ਼ਨ ਕਰਨ ਵਾਸਤੇ ਸਾਰੇ ਭਗਤਾਂ ਇਹ ਜੋ ਸਮਾਂ ਹੈ, ਦੋ ਮਾਹ ਦੇ ਸਥਾਨ ਗਿਆਨ। ਸਾਰੇ ਸੰਗੀ ਕਹਿਣ ਲੱਗੇ, ਮਹਾਰਾਜ, ਜੇ ਤੁਹਾਡਾ ਜਾਣਾ ਹੋ ਜਾਏ ਫਿਰ ਸਾਨੂੰ ਕਿੱਥੇ ਆਣਾ ਤੁਹਾਡੇ? ਇਹ ਐਸੀ ਗੱਲ ਕਰ ਕਬੀਰ ਸਾਹਿਬ ਨੇ ਬਚਨ ਕੀਤਾ, ਕਬੀਰ ਜਾ ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ। ਤੇ ਸਾਰੇ ਰਲ ਮਿਲ ਕੇ ਪੰਜਾਬ ਵਿੱਚ ਪ੍ਰਭੂ ਦੇ ਨਾਮ ਦੇ ਨਾਲ ਜੁੜ ਰਹੇ ਨੇ। ਕਹਿੰਦੇ ਇਦਾਂ ਮੈਨੂੰ ਉਹ ਸਮਾਂ ਯਾਦ ਹੈ ਕਿ ਅੱਜ ਦਾਸ ਦਾ ਬਚਨ ਸੀ, ਕਿਉਂਕਿ ਸਭ ਤੇ ਇਕੱਠੇ ਪੰਜ ਪੰਜ ਦੀਵਾਨ ਹੁੰਦੇ ਬਾਬਾ ਬਲਜਿੰਦਰ ਸਿੰਘ ਜੀ ਨੂੰ। ਦਾਸ ਨੂੰ ਉਹਨਾਂ ਦੇ ਨਾਲ ਚਿੰਤਾ ਜਾਊਂਗਾ ਸਮਾਂ ਵੀ ਮੈਨੂੰ ਮਿਲਦਾ।
ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਜੋ ਸੰਤਾਂ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਜੋ ਸੰਗਤਾਂ ਏ ਸੰਤਾਂ ਦੇ ਦਰਸ਼ਨ ਅੰਦਰ ਕਰ ਰਹੀ ਹੈ ਤੇ ਤੁਹਾਨੂੰ ਦਰਸ਼ਨ ਕਰਾਉਣੇ ਸੰਗਤਾਂ ਦੇ ਤੇ ਨਾਲੇ ਸੰਤ ਮਹਾਂਪੁਰਖਾਂ ਦੇ, ਸੰਤ ਬਾਬਾ ਬਲਜਿੰਦਰ ਸਿੰਘ ਜੀ ਉਹਨਾਂ ਦੇ ਦਰਸ਼ਨ ਕਰਾਉਣੇ ਆ।
ਸਾਰਾ ਲਾਈਵ ਇੱਥੇ ਨਾਲ ਨਾਲ ਚੱਲੇਗਾ। ਕੋਸ਼ਿਸ਼ ਕਰਿਓ ਸੰਗਤਾਂ ਉੱਥੇ ਜਾਣ ਦੀ ਬਜਾਏ ਇਤਨੀ ਸੰਗਤ ਇੱਥੇ ਸੱਜ ਕਰਕੇ ਆਨੰਦ ਲੈ ਸਕਦੀ ਹੈ। ਜੋ ਵੀਡੀਓਗ੍ਰਾਫੀ ਦੀ ਤਕਨੀਕ ਹੈ, ਉਹ ਸ਼ਾਇਦ ਉੱਥੇ ਜਾ ਕੇ ਤੁਹਾਨੂੰ ਉਤਨਾ ਵਧੀਆ ਦਰਸ਼ਨ ਕਰਨ ਦਾ ਸੁਭਾਗ ਸਮਾਂ ਨਾ ਮਿਲੇ ਜਿਤਨਾ ਇਸ ਸਕਰੀਨ ਦੇ ਉੱਪਰ ਆਪ। ਖਾਸ ਕਰਕੇ ਮੈਂ ਬੇਨਤੀ ਕਰਾਂਗਾ, ਆਪ ਜੀ ਇਸੇ ਸਥਾਨ ਤੇ ਜਿਸ ਤਰ੍ਹਾਂ ਸੱਜ ਬੈਠੇ ਹੋ, ਇਸੇ ਤਰ੍ਹਾਂ ਹੀ ਇਸੇ ਸਥਾਨ ਤੇ ਮਨ ਇਸੇ ਤਰ੍ਹਾਂ ਹੀ ਆਪਣਾ।